ਕਿ ਹੁਣ ਜਿਹੜੀ ਸੰਗਤ ਦੀ ਪਾਵਰ ਆ, ਉਹ ਇਸ ਟਾਈਮ ਇਕੱਠੀ ਹੈ ਤੇ ਉਹ ਪੰਜ ਸਾਹਿਬਾਨਾਂ ਕੋਲ ਆ। ਜਿਹੜੇ ਲੀਡਰ ਆ, ਇਹ ਤਾਂ ਹੀ ਤੁਰਦੇ ਆ ਜਦ ਦੇ ਜਿੱਥੇ ਉਹ ਦੇਖਦੇ ਸੰਗਤ ਕਿੱਧਰ ਨੂੰ ਆ, ਤੇ ਸੰਗਤ ਦਾ ਇਹੀ ਡਰ ਹੁੰਦਾ ਜਿਹੜਾ ਉਹਨਾਂ ਨੂੰ ਤੋਰਦੀ ਆ। ਗੁਰੂ ਮਹਾਰਾਜ ਦਾ ਡਰ ਇਹਨਾਂ ਨੇ ਚਲੋ ਮੈਨੂੰ ਲੱਗਦਾ ਦਿਲ ਤੋਂ ਕਢਤਾ। ਐਤਵਾਰ ਕਮੇਟੀ ਦੇ ਮੈਂਬਰ ਨੂੰ ਪੁੱਛੋ ਕਿ ਤੁਸੀਂ ਅੱਜ ਇੱਥੇ ਕਿਉਂ ਨਹੀਂ ਪਹੁੰਚੇ। ਜਿੱਦਣ ਤੁਸੀਂ ਜਾ ਕੇ 10-10 20-20 ਬੰਦੇ ਜਾ ਕੇ ਉਹਨੂੰ ਪੁੱਛਣ ਲੱਗੇ, ਅਗਲੀ ਵਾਰੀ ਇੱਥੇ ਖੜੇ ਹੋਣਗੇ, ਮੇਰਾ ਸ਼ਰਤ ਲਾ ਲਓ। ਸੰਗਤ ਜੀ, ਇੱਕ ਲਾਸਟ ਹੀ ਆ, ਇੱਕ ਲਾਸਟ ਜਿਹੜਾ ਮੈਂ ਵਿਚਾਰ ਦੇਣਾ ਚਾਹੁੰਦਾ, ਇੱਕ ਬੇਨਤੀ ਵੀ ਆ ਕਿ ਹੁਣ ਜਿਹੜੀ ਸੰਗਤ ਦੀ ਪਾਵਰ ਆ, ਉਹ ਇਸ ਟਾਈਮ ਇਕੱਠੀ ਹੈ ਤੇ ਉਹ ਪੰਜ ਸਾਹਿਬਾਨਾਂ ਕੋਲ ਆ। ਹੁਣ ਲੌਬੀ ਜੇ ਆਪਾਂ ਬਗਾਨਿਆਂ ਕੋਲ ਕਰਨੀ ਤਾਂ ਆਪਣੇ ਕੋਲ ਵੀ ਕਰਨੀ ਪੈਣੀ ਹੈ। ਜਿਹੜੇ ਲੀਡਰ ਆ, ਇਹ ਤਾਂ ਹੀ ਤੁਰਦੇ ਆ ਜਦ ਦੇ ਜਿੱਥੇ ਉਹ ਦੇਖਦੇ ਸੰਗਤ ਕਿੱਧਰ ਨੂੰ ਆ। ਸੋ ਹੁਣ ਪੰਜ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਸੰਗਤ ਦੀ ਲੌਬੀ ਆਪਣੇ ਲੀਡਰਾਂ ਕੋਲ ਵੀ ਕਰੋ ਤਾਂ ਕਿ ਇਹ ਇਕੱਠੇ ਹੋਣ ਤੇ ਇੱਧਰ ਨੂੰ ਤੁਰਨ। ਜੇ ਸੰਗਤ ਦਾ ਇਹੀ ਡਰ ਹੁੰਦਾ ਜਿਹੜਾ ਉਹਨਾਂ ਨੂੰ ਤੋਰਦੀ ਆ। ਗੁਰੂ ਮਹਾਰਾਜ ਦਾ ਡਰ ਇਹਨਾਂ ਨੇ ਚਲੋ ਮੈਨੂੰ ਲੱਗਦਾ ਦਿਲ ਤੋਂ ਕਢਤਾ। ਹੁਣ ਸੰਗਤ ਦਾ ਡਰ ਮੂਹਰੋਂ ਦੇਖਣਗੇ, ਫਿਰ ਤੁਰਨਗੇ। ਇੱਕ ਮੈਂ ਸੰਗਤ ਤੁਹਾਨੂੰ ਬੇਨਤੀ ਕਰਦਾ, ਪਲੀਜ਼ ਜਿਹੜੀ ਆ ਤੁਸੀਂ ਪੋਸਟ ਦੇਖੀ ਹੈ, ਪਈ ਹੈ, ਕੁਛ ਵੀ ਹੋਇਆ ਆ, ਇਹ ਜਾ ਕੇ ਗੁਰਦੁਆਰੇ ਜਾ ਕੇ ਇਹਨਾਂ ਨੂੰ ਪੁੱਛੋ ਕਿ ਤੁਸੀਂ ਅੱਜ ਕਿਉਂ ਨਹੀਂ ਆਏ ਇੱਥੇ। ਇਹ ਇਕੱਲਾ ਇਹਨਾਂ ਦਾ ਕੰਮ ਨਹੀਂ ਹੈਗਾ, ਤੁਸੀਂ ਵੀ ਜਾ ਕੇ ਗੁਰਦੁਆਰੇ ਇਸ ਵਾਰੀ ਐਤਵਾਰ ਕਮੇਟੀ ਦੇ ਮੈਂਬਰਾਂ ਨੂੰ ਪੁੱਛੋ ਕਿ ਤੁਸੀਂ ਅੱਜ ਇੱਥੇ ਕਿਉਂ ਨਹੀਂ ਪਹੁੰਚੇ।
ਭਾਈ ਉਹ ਤਾਂ ਦੋਨੋਂ ਗੁਰਦੁਆਰਾ ਸਾਹਿਬ ਦੀ ਜਿਹੜੀ ਫੇਸਬੁੱਕ ਦੇ ਅਕਾਊਂਟ ਬਣੇ ਹੋਏ ਆ, ਉਹਨਾਂ ਦੇ ਉੱਤੇ ਵਾਰ-ਵਾਰ ਉਹ ਵਾਇਰਲ ਕਰ ਰਹੇ ਆ ਵੀ ਨਾ ਆਓ, ਨਾ ਆਓ ਤੁਸੀਂ।
ਇਹ ਤੁਹਾਡਾ ਗੁਰੂ ਨਹੀਂ ਸੀਗਾ?
ਉਹਦਾ ਇਕੱਠੇ ਹੋਣ ਤੋਂ ਵਾਰ-ਵਾਰ ਹੀ ਕਰ ਰਹੇ ਆ।
ਪੁੱਛੋ, ਜਿਹੜੇ ਵੀ ਪ੍ਰਧਾਨ ਆ ਉੱਥੇ, ਉਹਨਾਂ ਨੂੰ ਜਾ ਕੇ ਪੁੱਛੋ। ਇਹ ਹੁਣ ਤੁਹਾਡਾ ਹੀ ਕੰਮ ਆ, ਇਹ ਇਕੱਲਾ ਇੱਕ ਬੰਦੇ ਦਾ ਕੰਮ ਨਹੀਂ, ਤੁਹਾਡਾ ਸਾਰਿਆਂ ਦਾ। ਹੁਣ ਗੱਲ ਇੱਕ ਤੇ ਨਾ ਛੱਡੀਏ। ਜਿੱਦਣ ਤੁਸੀਂ ਜਾ ਕੇ 10-10 20-20 ਬੰਦੇ ਜਾ ਕੇ ਉਹਨੂੰ ਪੁੱਛਣ ਲੱਗੇ, ਅਗਲੀ ਵਾਰੀ ਇੱਥੇ ਖੜੇ ਹੋਣਗੇ, ਮੇਰਾ ਸ਼ਰਤ ਲਾ ਲਓ ਇਹ। ਪਰ ਤੁਸੀਂ ਹੁਣ ਆਪਣੀ ਜਿਹੜੀ ਤੁਹਾਡੇ ਹੱਥ 'ਚ ਪਾਵਰ, ਉਹਨੂੰ ਸਮਝਣਾ ਸ਼ੁਰੂ ਕਰੋ। ਲੀਡਰ ਤਾਂ ਹੀ ਖੜਦੇ ਆ ਜੇ ਸੰਗਤ ਆਪਣੀ ਪਾਵਰ ਸਮਝਦੀ ਆ। ਲੀਡਰ ਤਾਂ ਹੀ ਖੜੇ ਆ ਜੇ ਤੁਸੀਂ ਖੜੇ ਆ। ਜਿੱਦਣ ਤੁਸੀਂ ਪਰੇ ਹੋਗੇ, ਉਦਣ ਲੀਡਰਾਂ ਨੇ ਤੁਹਾਡੇ ਮੂਹਰੇ ਮੂਹਰੇ ਡਿੱਗਣਾ ਆ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This is Indo OZ Australia, and you're watching Indo OZ News, the voice of unity.